ਅੱਜ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਅਗਵਾਈ ਵਾਲੀ ਸਰਕਾਰ ਦੇ ਵਿੱਚ ਵੱਡਾ ਰੱਦੋ-ਬਦਲ ਹੋਣਾ ਹੈ ਤੇ ਚਰਚਾ ਇਹ ਵੀ ਹੈ ਕਿ ਜਿੱਥੇ ਪੰਜ ਨਵੇਂ ਮੰਤਰੀ ਬਣਾਏ ਜਾ ਰਹੇ ਹੈ, ਉਸੇ ਨਾਲ ਹੀ ਦੋ ਉਪ ਮੁੱਖ ਮੰਤਰੀ ਵੀ ਫਾਈਨਲ ਕਰ ਲਏ ਗਏ ਹੈ। ਕਿਹੜੇ ਉਹ ਦੋ ਉਪ ਮੁੱਖ ਮੰਤਰੀ ਨੇ ਜਿਨ੍ਹਾਂ ਨੂੰ ਭਗਵੰਤ ਮਾਨ ਦੇ ਸੱਜੇ ਤੇ ਖੱਬੇ ਬਿਠਾਇਆ ਜਾ ਰਿਹਾ ਹੈ? ਉਹ ਕਿਹੜੇ ਬੰਦੇ ਨੇ, ਉਹ ਕਿਹੜੇ ਵਿਧਾਇਕ ਨੇ ਜਿਨ੍ਹਾਂ ਨੂੰ ਉਪ ਮੁੱਖ ਮੰਤਰੀ ਬਣਾਇਆ ਜਾ ਸਕਦਾ ਹੈ, ਜਿਨ੍ਹਾਂ ਦੀ ਤਰੱਕੀ ਹੋਣ ਜਾ ਰਹੀ ਹੈ? ਇਹ ਇੱਕ ਅਹਿਮ ਸਵਾਲ ਹੈ। ਚਰਚਾ ਕਈ ਦਿਨਾਂ ਤੋਂ ਹੈ ਕਿ ਦੋ ਉਪ ਮੁੱਖ ਮੰਤਰੀ ਬਣਾਏ ਜਾ ਰਹੇ ਨੇ। ਬੀਤੀ ਕੱਲ ਖਬਰ ਆਈ ਕਿ ਚਾਰ ਮੰਤਰੀਆਂ ਦੀ ਛੁੱਟੀ ਕਰਕੇ ਪੰਜ ਨਵੇਂ ਮੰਤਰੀਆਂ ਦੀ ਐਂਟਰੀ ਵੀ ਕੈਬਨਿਟ 'ਚ ਕਰਾਈ ਜਾ ਰਹੀ ਹੈ। ਆਖਿਰਕਾਰ ਉਹ ਦੋ ਕਿਹੜੇ ਨਾਂ ਨੇ ਜਿਨ੍ਹਾਂ ਦੇ ਉੱਤੇ ਚਰਚਾ ਚੱਲ ਰਹੀ ਹੈ ਕਿ ਉਹਨਾਂ ਨੂੰ ਉਪ ਮੁੱਖ ਮੰਤਰੀ ਬਣਾਇਆ ਜਾ ਰਿਹਾ ਪੰਜਾਬ ਦੇ ਵਿੱਚ, ਉਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੀ ਸਿਆਸਤ ਕਈ ਦਿਨਾਂ ਤੋਂ ਥੋੜੀ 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 ਕਰਕੇ ਸੁਗਲ ਰਹੀ ਸੀ। ਸੀਨੀਅਰ ਪੱਤਰਕਾਰਾਂ ਦੇ ਵਿੱਚ ਇਹ ਗੱਲ ਦੀ ਚਰਚਾ ਸੀ, ਮੀਡੀਆ ਕੋਰੀਡੋਰਸ ਦੇ ਅੰਦਰ ਇਸ ਗੱਲ ਦੀ ਚਰਚਾ ਸੀ ਕਿ ਆਖਰਕਾਰ ਅੰਦਰ ਖਾਤੇ ਚੱਲ ਕੀ ਰਿਹਾ ਹੈ। ਲਗਾਤਾਰ ਫੀਡਬੈਕ ਲਈ ਜਾ ਰਹੀ ਸੀ ਕੇਜਰੀਵਾਲ ਹੋਰਾਂ ਦੇ ਵੱਲੋਂ ਦਿੱਲੀ ਦੇ ਵਿੱਚ। ਇਸੇ ਤਰ੍ਹਾਂ ਨਾਲ ਹੀ ਇੱਕ ਟੀਮ ਦਿੱਲੀ ਨੇ, ਦਿੱਲੀ ਦੀ ਆਮ ਆਦਮੀ ਪਾਰਟੀ ਨੇ ਯਾਨੀ ਕਿ ਪੰਜਾਬ ਦੇ ਚੰਡੀਗੜ੍ਹ 'ਚ ਤੈਨਾਤ ਕੀਤੀ ਸੀ, ਜਿਹੜੀਆਂ ਸਥਿਤੀਆਂ ਨੂੰ ਚੰਗਿਓਂ ਨੇੜਿਓਂ ਹੋ ਕੇ ਟੋਹਣ ਦੀਆਂ ਕੋਸ਼ਿਸ਼ਾਂ ਕਰ ਰਹੀ ਸੀ। ਆਖਿਰਕਾਰ ਉਹ ਸਾਰਾ ਕੁਝ ਨਿਬੇੜਨ ਤੋਂ ਬਾਅਦ ਫੈਸਲਾ ਹੋਇਆ ਕਿ ਪੰਜਾਬ ਦੇ ਮੰਤਰੀ ਮੰਡਲ ਦੇ ਵਿੱਚ, ਭਗਵੰਤ ਮਾਨ ਦੀ ਕੈਬਨਿਟ ਦੇ ਵਿੱਚ ਮੇਰੇ ਖਿਆਲ ਇਹ ਚੌਥਾ ਰੱਦੋ ਬਦਲ ਹੈ ਜਿਹੜਾ ਹੋਣ ਜਾ ਰਿਹਾ ਹੈ। ਚੌਥਾ ਰੱਦੋ ਬਦਲ ਹੈ। ਚਾਰ ਨਵੇਂ ਮੰਤਰੀ ਜਿਹੜੇ ਹੈ, ਮਾਫ ਕਰਨਾ, ਪੰਜ ਨਵੇਂ ਮੰਤਰੀ ਜਿਹੜੇ ਉਹ ਬਣਾਏ ਜਾਣੇ ਨੇ, ਚਾਰ ਦੀ ਛੁੱਟੀ ਹੋਣੀ ਹੈ ਤੇ ਦੋ ਉਪ ਮੁੱਖ ਮੰਤਰੀ ਲਾਏ ਜਾਣ ਦਾ ਵੀ ਸਵਾਲ ਖੜਾ ਹੋ ਗਿਆ। ਪੋਲੀਟੀਕਲ ਕੋਰੀਡੋਰਸ ਦੇ ਅੰਦਰ, ਸਿਆਸੀ ਹਲਕਿਆਂ 'ਚ ਇਸ ਗੱਲ ਦੀ ਚਰਚਾ ਜ਼ੋਰਾਂ ਦੇ ਉੱਤੇ ਹੈ। ਅੰਦਰ ਖਾਤੇ ਸੂਤਰ ਕੰਨਾਂ 'ਚ ਫੂਕਾਂ ਮਾਰ ਰਹੇ ਨੇ ਕਿ ਜਿਹੜੇ ਉਹ ਦੋ ਨਾਂ ਨੇ ਉਹ ਕੋਈ ਹੋਰ ਨਹੀਂ, ਮੁੱਖ ਮੰਤਰੀ ਭਗਵੰਤ ਮਾਨ ਦੇ ਆਪਣੇ ਜ਼ਿਲ੍ਹੇ ਦੇ ਨੇ। ਨਾ ਤੁਸੀਂ ਬੁੱਝ ਲਓ, ਨਹੀਂ ਮੈਂ ਤੁਹਾਨੂੰ ਜਾਂਦਾ ਜਾਂਦਾ ਦੱਸ ਜਾਣਾ ਕਿ ਉਹ ਨਾਂ ਨੇ। ਪਹਿਲਾ ਨਾਂ ਹੈ, ਤੁਹਾਨੂੰ ਮੈਂ ਪਹਿਲਾਂ ਵੀ ਖਬਰ ਦਿੱਤੀ ਸੀ ਕਿ ਇੱਕ ਦਲਿਤ ਚਿਹਰਾ ਤੇ ਇੱਕ ਹਿੰਦੂ ਚਿਹਰਾ ਉਪ ਮੁੱਖ ਮੰਤਰੀ ਲਾਇਆ ਜਾ ਸਕਦਾ। ਤਾਂ ਉਹਦੇ ਵਿੱਚ ਬੜਾ ਇੰਟਰਸਟਿੰਗ ਡਿਵੈਲਪਮੈਂਟ ਹੋਈ ਹੈ, ਬੜੀ ਦਿਲਚਸਪ ਜਿਹੜੀ ਹੈ ਉਹ ਗੱਲਾਂ ਸਾਹਮਣੇ ਆਈਆਂ ਨੇ ਕਿ ਹਰਪਾਲ ਸਿੰਘ ਚੀਮਾ, ਜਿਹੜੇ ਕਿ ਅੱਜ ਵੀ ਆਮ ਆਦਮੀ ਪਾਰਟੀ ਦੀ, ਭਗਵੰਤ ਮਾਨ ਦੀ ਇਸ ਸਰਕਾਰ ਦੇ ਵਿੱਚ ਦੂਜੇ ਨੰਬਰ ਤੇ, ਯਾਨੀ ਕਿ ਦੂਜੇ ਪਾਇਦਾਨ ਦੇ ਉੱਤੇ ਖੜੇ, ਭਗਵੰਤ ਮਾਨ ਤੋਂ ਬਾਅਦ ਸੀਨੀਅਰ ਮੰਤਰੀ ਨੇ, ਹਰਪਾਲ ਚੀਮਾ ਜਿਹੜੇ ਆ ਉਹ ਉਪ ਮੁੱਖ ਮੰਤਰੀ ਬਣ ਸਕਦੇ ਆ। ਤੇ ਉਹਨਾਂ ਦੇ ਗਵਾਂਢੀ ਹਲਕੇ, ਤੁਸੀਂ ਅੰਦਾਜ਼ਾ ਲਾ ਲਓ ਕਿ ਕੌਣ ਹੋ ਸਕਦਾ, ਉਹਨਾਂ ਦੇ ਗਵਾਂਢੀ ਹਲਕੇ ਤੋਂ ਵਿਧਾਇਕ ਅਮਨ ਅਰੋੜਾ, ਅਮਨ ਅਰੋੜਾ ਦਾ ਨਾਂ ਚੱਲ ਰਿਹਾ ਹੈ ਕਿ ਉਹਨਾਂ ਨੂੰ ਉਪ ਮੁੱਖ ਮੰਤਰੀ ਬਣਾਇਆ ਜਾ ਸਕਦਾ। ਇਹ ਬੜੀ ਦਿਲਚਸਪ ਗੱਲ ਹੈ। ਦੋਵੇਂ ਕੈਬਨਿਟ 'ਚ ਨੇ, ਗਵਾਂਢੀ ਜ਼ਿਲ੍ਹੇ ਨੇ, ਮੁੱਖ ਮੰਤਰੀ ਭਗਵੰਤ ਮਾਨ ਦਾ ਇਹ ਸਾਰਾ ਇਲਾਕਾ ਹੈ ਜਿਹੜਾ ਸੰਗਰੂਰ ਹੈ, ਉੱਥੋਂ ਦੇ ਨੇ। ਸੰਗਰੂਰ ਵਾਲਿਆਂ ਦੀ ਬੱਲੇ ਬੱਲੇ ਆ, ਮੁੱਖ ਮੰਤਰੀ ਵੀ ਉਹਨਾਂ ਦਾ, ਦੋ ਉਪ ਮੁੱਖ ਮੰਤਰੀ ਵੀ ਉਹਨਾਂ ਦੇ, ਤੇ ਵਿਕਾਸ ਕਾਰਜ ਚਲੋ ਉਹ ਵੀ ਹੁੰਦੇ ਰਹਿਣਗੇ। ਪਹਿਲਾਂ ਉਪ ਮੁੱਖ ਮੰਤਰੀ ਤਾਂ ਬਣਨ ਦੋ, ਵਿਕਾਸ ਕਾਰਜ ਤਾਂ ਚਲੋ ਬਾਅਦ ਦੀ ਗੱਲ ਹੈ। ਪਰ ਹੁਣ ਇਸ ਸਮੇਂ ਵੀ ਦੋਵੇਂ ਮੰਤਰੀ ਨੇ। ਪੰਜਾਬ ਦੇ ਵਿੱਚ ਪੂਰੇ ਯੂਨੀਅਨ ਆਫ ਇੰਡੀਆ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਚੀਜ਼ ਨਹੀਂ ਹੈਗੀ ਕਿ ਉਪ ਮੁੱਖ ਮੰਤਰੀ ਦਾ ਕੋਈ ਅਹੁਦਾ ਹੈ। ਇਹ ਇੱਕ ਕਹਿ ਲਈਏ ਕਿ ਨਾਂ ਦੇ ਨਾਲ ਪੱਟੀ ਹੈ, ਇੱਕ ਜਿਹੜਾ ਨੇਮ ਪਲੇਟ ਹੈ ਬਾਹਰੇ, ਨਾਂ ਦਾ ਨਾਂ ਦੀ ਫੱਟੀ ਆ ਜਿਹੜੀ ਕਮਰੇ ਦੇ ਬਾਹਰ, ਦਫ਼ਤਰ ਦੇ ਬਾਹਰ ਲੱਗ ਜਾਣੀ ਹੈ। ਇਸ ਤੋਂ ਇਲਾਵਾ ਇਹਦੇ ਵਿੱਚ ਕੱਢਣ ਪਾਉਣ ਨੂੰ ਕੋਈ ਬਹੁਤਾ ਕੁਛ ਹੈ ਨਹੀਂ। ਮੰਤਰੀ ਹਰਪਾਲ ਚੀਮਾ ਪਹਿਲਾਂ ਵੀ ਸੀ ਤੇ ਅਮਨ ਅਰੋੜਾ ਪਹਿਲਾਂ ਵੀ ਸੀ। ਜਿਹੜਾ ਕੁਛ ਵਿਕਾਸ ਕਾਰਜ ਉਹ ਮੰਤਰੀ ਹੁੰਦਿਆਂ ਕਰਾ ਸਕੇ, ਓਨੇ ਕੁ ਹੁਣ ਉਹ ਉਪ ਮੁੱਖ ਮੰਤਰੀ ਹੁੰਦਿਆਂ ਕਰਾ ਲੈਣਗੇ। ਯਾਨੀ ਕਿ ਲੋਕਾਂ ਨੂੰ ਦਿਖਾਉਣ ਦੇ ਲਈ ਹੈ ਕਿ ਅਸੀਂ ਇੱਕ ਹਿੰਦੂ ਚਿਹਰੇ ਨੂੰ ਉਪ ਮੁੱਖ ਮੰਤਰੀ ਬਣਾਇਆ, ਇੱਕ ਦਲਿਤ ਭਾਈ ਨੂੰ ਉਪ ਮੁੱਖ ਮੰਤਰੀ ਬਣਾਇਆ। ਸਿਆਸੀ ਖੇਡਾਂ ਨੇ। ਚੰਗੀ ਗੱਲ ਹੈ ਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਰੀਤ ਵੀ ਪੈ ਰਹੀ ਹੈ ਕਿ ਜਿਹੜਾ ਦਲਿਤਾਂ ਦੀ ਪ੍ਰਤੀਨਿਧਤਾ ਬਾਰੇ ਬੜੇ ਲੰਬੇ ਸਮੇਂ ਤੋਂ ਬਾਅਦ ਸੋਚਿਆ ਗਿਆ। ਇਸ ਤੋਂ ਪਹਿਲਾਂ ਕਾਂਗਰਸ ਨੇ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਬਣਾ ਕੇ ਇਸ ਦੀ ਪਹਿਲ ਕਦਮੀ ਕੀਤੀ, ਹੁਣ ਆਮ ਆਦਮੀ ਪਾਰਟੀ ਕਰ ਰਹੀ ਹੈ। ਇਹ ਇੱਕ ਸ਼ੁਭ ਸੰਕੇਤ ਹੈ ਪੰਜਾਬ ਦੀ ਦਲਿਤ ਸਿਆਸਤ ਦੇ ਲਈ। ਰਹੀ ਗੱਲ ਨਵੇਂ ਮੰਤਰੀਆਂ ਦੀ, ਗੱਲ ਕਰ ਲੈਂਦੇ ਆ, ਕਿਉਂਕਿ ਉਪ ਮੁੱਖ ਮੰਤਰੀ ਦੇਖ ਲਓ ਤੁਸੀਂ, ਹੁਣ ਹਿਸਾਬ ਲਾ ਲਓ ਕਿ ਸੰਗਰੂਰ ਜ਼ਿਲ੍ਹੇ ਲਈ ਬੱਲੇ ਬੱਲੇ ਬਰਿੰਦਰ ਕੁਮਾਰ ਗੋਇਲ ਲਹਿਰੇ ਗਾਗੇ ਤੋਂ ਵਿਧਾਇਕ ਨੇ, ਉਹਨਾਂ ਦਾ ਨਾਂ ਚੱਲ ਰਿਹਾ। ਲਹਿਰਾ, ਦਿੜਬਾ, ਸੁਨਾਮ, ਧੂਰੀ, ਬੀਬਾ ਨਰਿੰਦਰ ਕੌਰ ਭਰਾ ਜੀ ਰਹਿ ਗਏ ਸੀ, ਉਹਨਾਂ ਨੂੰ ਵੀ ਕਿਤੇ ਕੈਬਨਿਟ ਦਾ ਰੈਂਕ ਰੂੰਕ ਦੇ ਕੇ ਐਡਜਸਟ ਕਰ ਲਿਆ ਜਾਂਦਾ ਤਾਂ ਸੰਗਰੂਰ ਪੂਰੇ ਦਾ ਪੂਰਾ ਮੰਤਰੀ ਬਣ ਜਾਂਦਾ। ਚਲੋ, ਪਾਰਟੀ ਦਾ ਅੰਦਰੂਨੀ ਮਸਲਾ, ਉਹਨਾਂ ਨੇ ਕਿਵੇਂ ਨਜਿੱਠਣਾ, ਪਰ ਜਿਹੜੀ ਪੋਲੀਟੀਕਲ ਕੋਰੀਡੋਰਸ ਦੇ ਅੰਦਰ ਖਬਰ ਇਹੀ ਹੈ ਕਿ ਹਰਪਾਲ ਚੀਮਾ ਤੇ ਅਮਨ ਅਰੋੜਾ ਜਿਹੜੇ ਆ ਉਹ ਮੰਤਰੀ ਬਣ ਸਕਦੇ ਆ। ਹਰਪਾਲ ਚੀਮਾ ਦੂਜੀ ਵਾਰ ਵਿਧਾਇਕ ਬਣੇ ਆ ਦਿੜਬਾ ਤੋਂ ਤੇ ਪੰਜਾਬ ਦੇ ਖਜ਼ਾਨਾ ਮੰਤਰੀ ਵੀ ਨੇ। ਇਸੇ ਤਰ੍ਹਾਂ ਨਾਲ ਹੀ ਅਮਨ ਅਰੋੜਾ ਦੂਜੀ ਵਾਰ ਵਿਧਾਇਕ ਬਣੇ ਆ ਸਮਾ ਸੁਨਾਮ ਤੋਂ ਤੇ ਉਹ ਵੀ ਇਸ ਸਮੇਂ ਪੰਜਾਬ ਕੈਬਨਿਟ ਦਾ ਹਿੱਸਾ ਨੇ, ਪੰਜਾਬ ਵਜ਼ਾਰਤ ਦਾ ਹਿੱਸਾ ਨੇ। ਦੋਵੇਂ ਕਾਫੀ ਕਹਿ ਲਈਏ ਕਿ ਸੀਜ਼ਨਡ ਪੋਲੀਟੀਸ਼ੀਅਨ ਬਣਦੇ ਜਾ ਰਹੇ ਨੇਗੇ। ਹਰਪਾਲ ਚੀਮਾ ਤਾਂ ਵਿਦਿਆਰਥੀ ਜੀਵਨ ਤੋਂ ਹੀ ਸਿਆਸੀ ਸਫ਼ਰ ਦੀ ਸ਼ੁਰੂਆਤ ਕਰ ਕਰ ਲਈ ਸੀ ਉਹਨਾਂ ਨੇ। ਪੰਜਾਬੀ ਯੂਨੀਵਰਸਿਟੀ 'ਚ ਪੜ੍ਹਦਿਆਂ ਹੋਇਆ ਸਟੂਡੈਂਟ ਫੈਡਰੇਸ਼ਨ ਆਫ ਇੰਡੀਆ ਤੋਂ ਉਹਨਾਂ ਨੇ ਆਪਣੇ ਜਿਹੜਾ ਸਿਆਸੀ ਜੀਵਨ ਦੀ ਸ਼ੁਰੂਆਤ ਕੀਤੀ। ਉਸ ਤੋਂ ਬਾਅਦ ਉਹ ਸੰਗਰੂਰ ਬਾਰ ਦੇ ਵਿੱਚ ਵੱਖ-ਵੱਖ ਅਹੁਦਿਆਂ ਤੇ ਵੀ ਰਹੇ। ਤਾਂ ਇਹ ਉਹਨਾਂ ਦਾ ਸਿਆਸੀ ਜੀਵਨ। ਉਸ ਤੋਂ ਬਾਅਦ ਉਹ ਵਿਧਾਇਕ ਵੀ ਬਣੇ, ਫਿਰ ਵਿਧਾਇਕ ਬਣੇ, ਮੰਤਰੀ ਬਣੇ ਤੇ ਹੁਣ ਉਪ ਮੁੱਖ ਮੰਤਰੀ ਬਣਨ ਜਾ ਰਹੇ ਨੇ। ਜੇਕਰ ਅੱਜ ਸ਼ਾਮ ਦੀ ਗੱਲ ਕਰ ਲਈ ਜੀਏ ਲਈ ਜਾਵੇ ਤਾਂ ਹਾਲੇ ਤੱਕ ਸਰਕਾਰ ਦੇ ਵੱਲੋਂ ਕਿਸੇ ਪ੍ਰਕਾਰ ਦੀ ਕੋਈ ਅਧਿਕਾਰਤ ਜਾਣਕਾਰੀ ਨਹੀਂ ਦਿੱਤੀ ਜਾ ਰਹੀ। ਲਗਾਤਾਰ ਜਿਨ੍ਹਾਂ ਦੇ ਨਾਂ ਚੱਲ ਰਹੇ ਨੇ ਉਹਨਾਂ ਨੂੰ ਵੀ ਫੋਨ ਕੀਤਾ ਗਿਆ, ਉਹ ਵੀ ਗੱਲਾਂ ਨੂੰ ਗੋਲ-ਮੋਲ ਜਿਹਾ ਕਰਕੇ ਹੀ ਸਿੱਟ ਰਹੇ ਨੇ, ਕੋਈ ਪੁਖਤਾ ਜਾਣਕਾਰੀ ਨਹੀਂ ਦੇ ਰਹੇ, ਪਰ ਇਸ਼ਾਰਾ ਜ਼ਰੂਰ ਕੀਤਾ ਜਾ ਰਿਹਾ ਉਹਨਾਂ ਦੀ ਤਰਫੋਂ ਕਿ ਇਹ ਮਾਮਲਾ ਸੈੱਟ ਹੈ। ਦੂਜੀ ਗੱਲ ਇਹ ਹੈ ਕਿ ਲੋਕ ਸੰਪਰਕ ਵਿਭਾਗ ਹੈ ਜਿਹੜਾ, ਉਹਦੇ ਸੂਤਰ ਵੀ ਇਹੀ ਗੱਲ ਕਹਿੰਦੇ, ਉਹਨਾਂ ਨਾਲ ਵੀ ਗੱਲ ਕੀਤੀ ਗਈ, ਭਾਈ ਦੱਸੋ ਤਾਂ ਸਹੀ ਕੁਛ, ਮਾੜਾ ਮੋਟਾ ਹੱਥ ਪੱਲੇ ਫੜਾਓ, ਕੀ ਚੱਕਰ ਹੈ? ਉਹ ਕਹਿੰਦੇ ਕਿ ਕੱਲ੍ਹ ਨੂੰ ਇੱਕ ਵੱਡਾ ਤੇ ਮਹੱਤਵਪੂਰਨ ਸਮਾਗਮ ਹੋਣ ਜਾ ਰਿਹਾ, ਪ੍ਰੋਗਰਾਮ ਹੋਣ ਜਾ ਰਿਹਾ, ਉਹਦੇ ਲਈ ਸਾਰੇ ਲੋਕ ਸੰਪਰਕ ਅਧਿਕਾਰੀਆਂ ਨੂੰ ਜਿਹੜਾ ਉਹ ਸਟੈਂਡ ਬਾਈ ਤੇ ਕਰ ਦਿੱਤਾ ਗਿਆ, ਹਾਜ਼ਰ ਹੋਣ ਦੀਆਂ ਹਦਾਇਤਾਂ ਦੇ ਦਿੱਤੀਆਂ ਗਈਆਂ ਨੇ, ਉਹਨਾਂ ਨੂੰ ਕੋਈ ਛੁੱਟੀ ਨਹੀਂ, ਉਹ ਸਾਰੇ ਹਾਜ਼ਰ ਹੋਣਗੇ। ਇਸ ਦਾ ਮਤਲਬ ਇਹ ਹੈ ਕਿ ਅਤੀ ਅਤੀ ਮਹੱਤਵਪੂਰਨ, ਯਾਨੀ ਕਿ ਬਹੁਤ ਜ਼ਿਆਦਾ ਮਹੱਤਵਪੂਰਨ ਜਿਹੜਾ ਉਹ ਕੋਈ ਸਮਾਗਮ ਹੋ ਰਿਹਾ।
ਰਾਜ ਭਵਨ ਵੱਲੋਂ ਵੀ ਇਹਦੇ ਬਾਰੇ ਹਜੇ ਕੋਈ ਪੁਖਤਾ ਗੱਲ ਨਹੀਂ ਕਹੀ ਗਈ, ਪਰ ਕਿਹਾ ਜਾ ਰਿਹਾ ਕਿ ਚਾਰ ਮੰਤਰੀਆਂ ਦੀ ਜਿਨ੍ਹਾਂ ਦੀ ਛੁੱਟੀ ਕੀਤੀ ਜਾਣੀ ਹੈ, ਉਹਨਾਂ ਤੋਂ ਅਸਤੀਫੇ ਮੰਗ ਲਏ ਗਏ ਨੇ। ਮੇਰੇ ਖਿਆਲ 'ਚ ਉਹਨਾਂ ਨੇ ਅਸਤੀਫੇ ਮੁੱਖ ਮੰਤਰੀ ਨੂੰ ਦੇ ਵੀ ਦਿੱਤੇ ਹੋਣ। ਤੇ ਅੱਜ ਕਿਉਂਕਿ ਕੱਲ੍ਹ ਐਤਵਾਰ ਸੀ, ਰਾਜ ਭਵਨ ਜਾ ਨਹੀਂ ਸਕਦੀਆਂ ਸੀ ਚੀਜ਼ਾਂ, ਜੇ ਚਲੇ ਵੀ ਜਾਂਦੀਆਂ ਤਾਂ ਉਹ ਲਟਕ ਸਕਦੀਆਂ ਸੀ, ਇਸ ਕਰਕੇ ਸੋਮਵਾਰ ਦੀ ਸਵੇਰ ਦੀ ਉਡੀਕ ਕੀਤੀ ਜਾ ਰਹੀ ਸੀ। ਉਹ ਅੱਜ ਪੂਰੀ ਹੋ ਜਾਣੀ ਹੈ। ਮੇਰੇ ਖਿਆਲ ਦਸ ਗਿਆਰਾਂ ਵਜੇ ਤੱਕ ਸਾਰੇ ਅਸਤੀਫੇ ਜਿਹੜੇ ਆ ਉਹ ਪ੍ਰਵਾਨ ਹੋ ਜਾਣੇ ਆ। ਉਸ ਤੋਂ ਬਾਅਦ ਸ਼ਾਮ ਨੂੰ ਜਿਹੜਾ ਨਵੇਂ ਮੰਤਰੀਆਂ ਨੂੰ ਸਹੁੰ ਚੁਕਾਈ ਜਾਣੀ ਹੈ ਤੇ ਹਰਪਾਲ ਚੀਮਾ ਤੇ ਅਮਨ ਅਰੋੜਾ ਨੂੰ ਪਦਉੰਨਤ ਕਰਕੇ ਉਪ ਮੁੱਖ ਮੰਤਰੀ ਬਣਾਇਆ ਜਾ ਸਕਦਾ। ਤੁਹਾਡੀ ਕੀ ਰਾਏ ਹੈ, ਕਮੈਂਟ ਬਾਕਸ 'ਚ ਜ਼ਰੂਰ ਦਿਓ।